ਅੱਜ ludhiana ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ BJP ਦਫ਼ਤਰ ਦਾ ਘਿਰਾਵ ਕੀਤਾ ਜਾ ਰਿਹਾ ਹੈ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਮੌਜੂਦ ਨੇ। ਸਰ, ਅੱਜ BJP ਦਫ਼ਤਰ ਦਾ ਘਿਰਾਵ ਨਾਲ ਆ ਜਾਓ।
ਦੇਖੋ, ਭਾਜਪਾ ਜਿਹੜੀ ਆ ਉਹ ਬੁਖਲਾਈ ਫਿਰਦੀ ਆ। ਭਾਜਪਾ ਦੀ ਜਿਹੜੀ ਜ਼ਮੀਨ ਆ ਉਹ ਪੈਰਾਂ ਥੱਲਿਓਂ ਖਿਸਕ ਚੁੱਕੀ ਆ। ਅੱਜ ਭਾਜਪਾ ਜਿਹੜੀ ਆ ਇਸ ਕੰਮ ਨੂੰ, ਅੱਜ ਸਾਡੇ ਮੁੱਖ ਮੰਤਰੀ ਸਾਹਿਬ ਦਾ ਪੁਤਲਾ ਫੂਕਿਆ ਇਹਨਾਂ ਨੇ। ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ, ਦਦਕਾਰੇ ਹੋਏ ਲੋਕ ਆ, ਪੰਜਾਬ ਦੇ 3 ਕਰੋੜ ਲੋਕਾਂ ਨੇ ਇਹਨਾਂ ਨੂੰ ਜਵਾਬ ਦਿੱਤਾ ਤਾਜ਼ਾ ਤਾਜ਼ਾ ਹਲਕਾ ਵੈਸਟ ਦੇ ਵਿੱਚ, ਔਰ ਅੱਗੇ ਉਹ 2027 ਚ ਵੀ ਮਿਲ ਜਾਣਾ ਹੁਣ ਇਹਨਾਂ ਨੂੰ ਜਵਾਬ।
ਮਨਜਿੰਦਰ ਸਿੰਘ ਸਿਰਸਾ ਜਿਹੜੇ ਸਵਾਲ ਉਠਾ ਰਹੇ ਨੇ ਕਿ ਜਿਹੜੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ, ਉਹਨਾਂ ਤੇ ਸਵਾਲ ਖੜੇ ਕਰ ਰਹੇ ਨੇ।
ਮਨਜਿੰਦਰ ਸਿੰਘ ਸਰਸੇ ਦਾ ਪੰਜਾਬ 'ਚ ਹੈ ਕੀ ਆ? ਦਿੱਲੀ ਦੇ ਵਿੱਚ ਉਹ ਏਜੰਟ ਆ, ਪਹਿਲਾਂ ਅਕਾਲੀਆਂ ਦਾ ਏਜੰਟ ਸੀ, ਹੁਣ ਭਾਜਪਾ ਦਾ ਏਜੰਟ ਬਣਿਆ ਹੋਇਆ ਵਾ। ਪੰਜਾਬ ਦੀ ਮੁਖਬਰੀ ਕਰਨ ਵਾਲਾ ਬੰਦਾ, ਪੰਜਾਬ ਦੇ ਨਾਲ ਗੱਦਾਰੀ ਕਰਨ ਵਾਲਾ ਬੰਦਾ, ਪੰਜਾਬ ਦੇ ਲੋਕ ਉਹਨੂੰ ਇਹ ਧਰਤੀ ਦੇ ਉੱਤੇ ਬਰਦਾਸ਼ਤ ਨਹੀਂ ਕਰਦੇ। ਮਨਿੰਦਰ ਸਿੰਘ ਸਰਸਾ ਜਿਹੜਾ ਵਾ ਉਹ ਪੰਜਾਬ ਦਾ ਟੌਟ ਆ ਸੈਂਟਰ ਦੇ ਗੌਰਮੈਂਟ ਦਾ।
ਸਰ, ਅੱਜ ਪ੍ਰਦਰਸ਼ਨ ਕਰ ਰਹੇ ਹੋ, ਸਾਹਮਣੇ BJP ਵਾਲੇ ਵੀ ਸਾਹਮਣੇ ਪ੍ਰਦਰਸ਼ਨ ਕਰ ਰਹੇ ਨੇ, ਕੀ ਕਹਿਣਾ ਚਾਹੋਗੇ? ਟਕਰਾਅ ਵਾਲੀ ਸਥਿਤੀ ਪੈਦਾ ਹੋਈ ਹੈ ਜੀ।
ਇੱਥੋਂ ਇਹ ਪਤਾ ਲੱਗਦਾ ਵੀ ਹਲਕਾ ਵੈਸਟ ਨੇ ਇਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਕੱਢਤੀ।